ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅੱਜ ਜਿਹੜੀ ਅਸੀਂ ਤੁਹਾਡੇ ਨਾਲ ਘਟਨਾ ਸਾਂਝੀ ਕਰਨ ਵਾਲੇ ਹਾਂ, ਇਸ ਨੂੰ ਸੁਣ ਕੇ ਤਾਂ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਧੰਨ ਧੰਨ baba Deep Singh Ji, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਆਪਣੇ ਨਾਲ ਪਿਆਰ ਕਰਨ ਵਾਲਿਆਂ ਤੇ ਇੰਨੀ ਵੱਡੀ ਬਖਸ਼ਿਸ਼ ਕਰਦੇ ਹਨ ਕਿ ਇੰਨੀ ਵੱਡੀ ਕਿਰਪਾ ਵਰਸਾ ਸਕਦੇ ਹਨ, ਤੇ ਕਿਰਪਾ ਵੀ ਉਹਨਾਂ ਪਿਆਰਿਆਂ ਦੇ ਉੱਪਰ ਜਿਨ੍ਹਾਂ ਨੂੰ ਆਪਣਿਆਂ ਨੇ ਧੱਕਾ ਦੇ ਦਿੱਤਾ ਹੋਵੇ, ਉਹ ਵੀ ਗਰੀਬੀ ਦੇ ਸਮੇਂ ਵਿੱਚ ਜਿਨ੍ਹਾਂ ਨੂੰ ਉਹਨਾਂ ਦੇ ਮਾਤਾ ਪਿਤਾ ਨੇ ਵੀ ਛੱਡ ਦਿੱਤਾ ਹੋਵੇ, ਜਿਨ੍ਹਾਂ ਨੂੰ ਭੈਣ ਭਰਾਵਾਂ ਤੇ ਰਿਸ਼ਤੇਦਾਰਾਂ ਨੇ ਵੀ ਛੱਡਿਆ ਹੋਵੇ। ਤੇ ਉਹੀ ਲੋਕ ਉਹਨਾਂ ਨੂੰ ਕਹਿੰਦੇ ਹਨ ਕਿ ਤੁਹਾਡਾ ਸਾਡੇ ਬਿਨਾਂ ਕਿਵੇਂ ਸਰੇਗਾ, ਅਸੀਂ ਹੀ ਤੁਹਾਨੂੰ ਪਾਲ ਰਹੇ ਸੀ, ਰੋਟੀ ਦੇ ਰਹੇ ਸੀ, ਅਸੀਂ ਹੀ ਤੁਹਾਡੇ ਹਰ ਜ਼ਰੂਰਤ ਨੂੰ ਪੂਰੀ ਕਰ ਰਹੇ ਸੀ, ਪਰ ਹੁਣ ਅਸੀਂ ਤੁਹਾਡੇ ਕੋਈ ਵੀ ਜ਼ਰੂਰਤ ਪੂਰੀ ਨਹੀਂ ਕਰਨੀ, ਅਸੀਂ ਤੁਹਾਨੂੰ ਕੁਝ ਨਹੀਂ ਦੇਣਾ। ਇਹ ਇੱਕ ਨੌਜਵਾਨ ਦੀ ਕਹਾਣੀ ਹੈ ਜਿਸ ਨੂੰ ਉਹਦੇ ਜੰਮਣ ਵਾਲੇ ਮਾਤਾ ਪਿਤਾ ਨੇ ਵੀ ਕੁਝ ਨਾ ਦਿੱਤਾ। ਆਪਣਾ ਕਹਿਣ ਵਾਲੇ ਭੈਣ ਭਰਾ, ਰਿਸ਼ਤੇਦਾਰ, ਦੋਸਤ, ਮਿੱਤਰ ਸਭ ਸਾਥ ਛੱਡ ਗਏ ਤੇ ਉਹਦਾ ਘਰ ਵਿੱਚ ਗੁਜ਼ਾਰਾ ਹੋਣਾ ਬਹੁਤ ਔਖਾ ਹੋ ਗਿਆ ਸੀ। ਇਹ ਨੌਜਵਾਨ ਵਿਚਾਰਾਂ ਵਾਲਾ ਸੀ, ਕੁਝ ਆਪਣੇ ਸਰੀਰ ਕਰਕੇ ਵੀ ਪਰ ਠੀਕ ਨਹੀਂ ਸੀ ਰਹਿੰਦਾ, ਜਿਸ ਕਰਕੇ ਤਾਂ ਉਹ ਵਿਚਾਰਾ ਦਿਹਾੜੀ ਵੀ ਨਹੀਂ ਕਰ ਸਕਦਾ ਸੀ, ਕੋਈ ਹੱਡ ਤੋੜਵੀਂ ਮਿਹਨਤ ਵੀ ਨਹੀਂ ਕਰ ਸਕਦਾ ਸੀ ਤੇ ਹੁਣ ਤਾਂ ਘਰ ਦਾ ਗੁਜ਼ਾਰਾ ਕਰਨਾ ਵੀ ਬਹੁਤ ਔਖਾ ਹੋ ਚੁੱਕਾ ਸੀ ਤੇ ਖਰਚਾ ਵੱਧਦਾ ਜਾਂਦਾ ਸੀ। ਮਾਇਆ ਵੀ ਹਰ ਰੋਜ਼ ਚਾਹੀਦੀ ਹੁੰਦੀ ਹੈ, ਕਿਉਂਕਿ ਮਹਿੰਗਾਈ ਦਾ ਜ਼ਮਾਨਾ ਹੈ ਸਾਧ ਸੰਗਤ ਜੀ, ਕਿਉਂਕਿ ਸਾਰਾ ਕੁਝ ਤਾਂ ਅੱਜ ਕੱਲ੍ਹ ਮੁੱਲ ਦਾ ਹੈ। ਫਿਰ ਉਹ ਨੌਜਵਾਨ ਗੁਜ਼ਾਰਾ ਕਿਵੇਂ ਕਰਦਾ? ਇੱਕ ਦਿਨ ਉਹ ਵਿਹਲਾ ਬੈਠਾ ਸੀ, ਉਸੇ ਮਨ 'ਚ ਇਹ ਵਿਚਾਰ ਆਇਆ ਕਿ ਉਹ ਗੁਰੂ ਰਾਮਦਾਸ ਦੇ ਘਰ ਜਾਂਦਾ ਤੇ ਉੱਥੇ ਖੜਾ ਹੋ ਕੇ ਮੈਂ ਰੁਮਾਲਾ ਖਰੀਦ ਲੈਂਦਾ ਹਾਂ ਤੇ ਵੇਚ ਲਿਆ ਕਰਾਂਗਾ। ਸਵੇਰੇ ਅੱਠ ਵਜੇ ਵੇਚਣੇ ਸ਼ੁਰੂ ਕਰ ਦਿਆਂਗਾ ਤੇ ਸ਼ਾਮ ਨੂੰ ਜਿੰਨੇ ਵਜੇ ਤੱਕ ਵੀ ਮੇਰੇ ਕੋਲ ਕੰਮ ਹੋਇਆ ਮੈਂ ਕਮਾਈ ਕਰਦਾ ਰਵਾਂਗਾ ਤੇ ਫਿਰ ਜਿਹੜੀ ਉਹ ਕਮਾਈ ਹੋਏਗੀ ਉਹਦੇ ਨਾਲ ਮੈਂ ਆਪਣੇ ਘਰ ਦਾ ਗੁਜ਼ਾਰਾ ਕਰ ਲਾਂਗਾ। ਕਹਿੰਦੇ ਹਨ ਕਿ ਇਸ ਲੜਕੇ ਨੇ ਇਕੱਠੇ ਬਹੁਤ ਸਾਰੇ ਰੁਮਾਲ ਖਰੀਦ ਲਏ। ਹੁਣ ਉੱਥੇ ਇਸਨੇ ਆਪਣਾ ਕੰਮ ਰੁਮਾਲ ਵੇਚਣ ਦਾ ਸ਼ੁਰੂ ਕਰ ਦਿੱਤਾ।
ਉੱਥੇ ਖੜ੍ਹਾ ਹੋ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੁਮਾਲ ਵੇਚਦਾ। ਧੰਨ ਧੰਨ baba Deep Singh Ji ਦੇ ਸਥਾਨ ਤੇ ਉੱਪਰ ਸ਼ਾਮੀਂ ਹਾਜ਼ਰੀ ਵੀ ਜ਼ਰੂਰ ਭਰ ਜਾਂਦਾ। ਫਿਰ ਰਾਤ ਘਰ ਚਲਾ ਜਾਂਦਾ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਉਸਨੇ ਨਿਤਨੇਮ ਕਰਨਾ ਸ਼ੁਰੂ ਕਰ ਦਿੱਤਾ। ਨਿਤਨੇਮ ਕਰਕੇ ਹੀ ਉਸਨੇ ਤਿਆਰ ਹੋਣਾ। ਤਿਆਰ ਹੋ ਕੇ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਕੋਲੋਂ ਲਿਫਟ ਮੰਗ ਕੇ ਉਹ ਲੜਕਾ ਸ੍ਰੀ ਦਰਬਾਰ ਸਾਹਿਬ ਪਹੁੰਚ ਜਾਂਦਾ ਸੀ, ਕਿਉਂਕਿ ਢਿੱਡ ਬਦਲੇ ਤਾਂ ਬੰਦਾ ਕੁਝ ਵੀ ਕਰ ਸਕਦਾ। ਇਹਦੇ ਕੋਲ ਪੈਸੇ ਨਹੀਂ ਸਨ ਕਿ ਕਿਰਾਇਆ ਖਰਚ ਕੇ ਪਹੁੰਚਦਾ। ਇਸ ਤਰ੍ਹਾਂ ਵਿਚਾਰਾ ਹਰ ਰੋਜ਼ ਪਹੁੰਚ ਜਾਂਦਾ ਸੀ, ਕਿਉਂਕਿ ਉਸ ਨੂੰ ਅਪਾਹਜ ਹੋਣ ਕਰਕੇ ਕੋਈ ਨਾ ਕੋਈ ਲਿਫਟ ਜ਼ਰੂਰ ਦੇ ਦਿੰਦਾ ਸੀ। ਫਿਰ ਉੱਥੇ ਉਸਨੇ ਸਾਰਾ ਹੀ ਦਿਨ ਰੁਮਾਲ ਵੇਚਣੇ ਤੇ ਜਦੋਂ ਸ਼ਾਮ ਨੂੰ ਉਸਨੇ ਵਾਪਸ ਆਉਣਾ, ਉਦੋਂ ਪਹਿਲਾਂ ਉਸਨੇ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣਾ ਤੇ ਫਿਰ ਧੰਨ ਧੰਨ baba Deep Singh Ji ਦੇ ਅਸਥਾਨ ਤੇ ਵੀ ਜ਼ਰੂਰ ਹਾਜ਼ਰੀ ਲਗਵਾਉਣੀ। ਫਿਰ ਉਸਨੇ ਘਰ ਵਾਪਸ ਆ ਜਾਣਾ। ਉਹ ਦੱਸਦਾ ਹੈ ਕਿ ਕਾਫੀ ਸਮਾਂ ਮੈਂ ਇੱਦਾਂ ਹੀ ਬਿਤਾਉਂਦਾ ਰਿਹਾ। ਫਿਰ ਕਹਿੰਦਾ ਕਿ ਇੱਕ ਦਿਨ ਅਜਿਹੀ ਖੇਡ ਵਰਤੀ ਕਿ ਇੱਕ ਵਿਦੇਸ਼ੀ ਪਰਿਵਾਰ ਬਾਹਰਲੇ ਮੁਲਕੋਂ ਆਇਆ ਸੀ। ਉਹਨਾਂ ਦੇ ਵਿੱਚੋਂ ਕਈ ਸਿਰ ਤੋਂ ਮੋਨੇ ਸਨ। ਕਹਿੰਦਾ ਕਿ ਉਹਨਾਂ ਨੇ ਮੈਨੂੰ ਵੇਖ ਲਿਆ। ਮੈਂ ਉਹਨਾਂ ਦੇ ਅੱਗੇ ਹੋਇਆ ਤੇ ਕਿਹਾ, ਵੀਰ ਜੀ, ਇਹ ਰੁਮਾਲ ਲੈ ਲਓ ਤੇ ਆਪਣਾ ਸਿਰ ਢੱਕ ਲਓ। ਤੇ ਕਹਿੰਦੇ ਕਿ ਉਹਨਾਂ ਵਿਦੇਸ਼ੀਆਂ ਨੇ ਮੇਰੇ ਕੋਲੋਂ ਪੰਦਰਾਂ ਰੁਮਾਲ ਮੰਗ ਲਏ। ਮੈਂ ਪੰਦਰਾਂ ਰੁਮਾਲਾਂ ਦੇ ਬਦਲੇ ਉਹਨਾਂ ਨੂੰ ਜ਼ਿਆਦਾ ਰੁਮਾਲ ਦੇ ਦਿੱਤੇ ਤੇ ਜਦ ਉਹਨਾਂ ਨੇ ਖਰੀਦੇ ਤਾਂ ਕਿਹਾ ਕਿ ਕਿੰਨੇ ਪੈਸੇ ਹੋ ਗਏ ਤੁਹਾਡੇ ਰੁਮਾਲ ਦੇ? ਇਸ ਨੌਜਵਾਨ ਨੇ ਕਿਹਾ ਕਿ ਜਿੰਨੇ ਮਰਜ਼ੀ ਤੁਸੀਂ ਦੇ ਦਿਓ, ਇਹ ਗੁਰੂ ਰਾਮਦਾਸ ਦਾ ਘਰ ਹੈ, ਮੈਂ ਤਾਂ ਗੁਰੂ ਰਾਮਦਾਸ ਕੋਲੋਂ ਮੰਗਦਾ ਹਾਂ। ਉਹਨਾਂ ਨੇ ਦੁਬਾਰਾ ਪੁੱਛਿਆ ਕਿ ਕਿੰਨੇ ਪੈਸੇ? ਇਸ ਨੌਜਵਾਨ ਨੇ ਕਿਹਾ, ਮੈਂ ਕੁਝ ਨਹੀਂ ਕਹਿਣਾ, ਤੁਸੀਂ ਜਿੰਨੇ ਵੀ ਦੇਣਾ ਚਾਹੁੰਦੇ ਹੋ ਦੇ ਦਿਓ। ਫਿਰ ਉਹ ਦੱਸਦਾ ਕਿ ਪਰਮਾਤਮਾ ਦੀ ਕਿਰਪਾ ਹੋਈ, ਉਹ ਆਪ ਉਹਨਾਂ ਦੇ ਅੰਦਰ ਸਹਾਈ ਹੋਏ। ਉਹਨਾਂ ਨੇ ਆਪਣੇ ਪਰਸ ਵਿੱਚੋਂ ਪੈਸੇ ਕੱਢੇ ਤੇ ਮੈਨੂੰ ਦੇ ਦਿੱਤੇ। ਫਿਰ ਉਹ ਅੰਦਰ ਮੱਥਾ ਟੇਕਣ ਦੇ ਲਈ ਚਲੇ ਗਏ। ਜਦ ਮੈਂ ਉਹਨਾਂ ਦੇ ਜਾਣ ਤੋਂ ਬਾਅਦ ਵੇਖਿਆ, ਉਹ ਪੈਸੇ ਜਿਹੜੇ ਸੀ ਉਹ ਅੱਠ ਹਜ਼ਾਰ ਰੁਪਏ ਬਣਦੇ ਸਨ। ਉਹਨਾਂ ਨੂੰ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ। ਮੈਂ ਵੇਖਦਾ ਰਿਹਾ ਕਿ ਸ਼ਾਇਦ ਉਹ ਮੈਨੂੰ ਕਿਤੇ ਲੱਭ ਜਾਣ ਕਿ ਉਹਨਾਂ ਨੇ ਮੈਨੂੰ ਜ਼ਿਆਦਾ ਪੈਸੇ ਦੇ ਦਿੱਤੇ ਹਨ, ਕਿ ਤੁਸੀਂ ਪੰਦਰਾਂ ਰੁਮਾਲਾਂ ਦੇ ਬਦਲੇ ਇੰਨੇ ਪੈਸੇ ਕਿਉਂ ਦਿੱਤੇ, ਪਰ ਮੈਨੂੰ ਉਹ ਕਿਧਰੇ ਨਾ ਦਿਖੇ। ਮੈਂ ਕਾਫੀ ਦੇਰ ਉਹਨਾਂ ਨੂੰ ਲੱਭਦਾ ਰਿਹਾ। ਫਿਰ ਮੈਂ ਪੰਦਰਾਂ ਹੀ ਰੁਮਾਲ ਵਿੱਚ ਉਸ ਦੇ ਬਦਲੇ ਮੈਨੂੰ ਅੱਠ ਹਜ਼ਾਰ ਰੁਪਏ ਦੇ ਕੇ ਚਲੇ ਗਏ ਸਨ। ਬਹੁਤ ਖੁਸ਼ ਹੋਇਆ ਕਿ ਅੱਜ ਬੱਚਿਆਂ ਨੂੰ ਚੰਗੇ ਰੋਟੀ ਖਵਾਵਾਂਗਾ।
ਤੇ ਘਰ ਦੀਆਂ ਕੁਝ ਲੋੜਾਂ ਦੀਆਂ ਚੀਜ਼ਾਂ ਵੀ ਲੈ ਆਵਾਂਗਾ ਤੇ ਮੇਰੇ ਬੱਚੇ ਵੀ ਅੱਜ ਖੁਸ਼ ਹੋਣਗੇ ਤੇ ਮਨ ਭਾਉਂਦਾ ਖਾਣਾ ਖਾ ਲੈਣਗੇ। ਗੁਰੂ ਨਾਨਕ ਦੇ ਘਰੋਂ ਰੁਮਾਲ ਵੇਚ ਕੇ ਵਾਪਸ ਪਹੁੰਚਿਆ। ਸ਼ਾਮੀ ਉਹ baba Deep Singh Ji ਦੇ ਅਸਥਾਨ ਤੇ ਗਿਆ। ਉੱਥੇ ਮੱਥਾ ਟੇਕਿਆ, ਹੱਥ ਜੋੜ ਕੇ ਬੇਨਤੀ ਕੀਤੀ ਕਿ ਧੰਨ ਧੰਨ ਅਮਰ ਸ਼ਹੀਦ baba Deep Singh Ji, ਤੁਸੀਂ ਮੇਰੇ ਤੇ ਤਰਸ ਕਰੋ, ਜਿੱਥੇ ਤੁਸੀਂ ਇੰਨੀ ਮਦਦ ਕੀਤੀ ਹੈ ਪੈਸਿਆਂ ਦੇ ਨਾਲ, ਉੱਥੇ ਹੀ ਮਹਾਰਾਜ ਮੇਰੇ ਤੇ ਕਿਰਪਾ ਕਰੋ ਕਿ ਮੇਰਾ ਵਧੀਆ ਘਰ ਬਣ ਜਾਵੇ, ਕੱਚੇ ਤੋਂ ਬਸ ਪੱਕਾ ਹੋ ਜਾਵੇ, ਹੋਰ ਮੈਂ ਕੁਝ ਨਹੀਂ ਮੰਗਦਾ। ਕਿਉਂਕਿ ਕੱਚਾ ਘਰ ਹੋਣ ਕਰਕੇ ਬਰਸਾਤਾਂ ਵਿੱਚ ਬੱਚਿਆਂ ਦਾ ਬਹੁਤ ਡਰ ਲੱਗਾ ਰਹਿੰਦਾ ਹੈ ਮਨ ਵਿੱਚ ਕਿ ਕਿਤੇ ਸਾਡੇ ਪਰਿਵਾਰ ਨੂੰ ਕੁਝ ਹੋ ਨਾ ਜਾਵੇ। ਆਪਸੀ ਪਿਆਰ ਬਣਿਆ ਰਹੇ। ਕਹਿੰਦਾ ਕਿ ਰੂਹ ਤੋਂ ਸੱਚੇ ਮਨ ਨਾਲ ਕੀਤੀ ਹੋਈ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਸਾਧ ਸੰਗਤ ਜੀ, ਜਿਹੜੀ ਅਰਦਾਸ ਅਸੀਂ ਦੁਖੀ ਮਨ ਦੇ ਨਾਲ ਮੰਗਦੇ ਹਾਂ ਤੇ ਸ਼ਰਧਾ ਦੇ ਨਾਲ ਪਰਮਾਤਮਾ ਦੇ ਅੱਗੇ ਮੰਗਦੇ ਹਾਂ, ਉਹ ਕਦੇ ਵੀ ਬਿਰਥੀ ਨਹੀਂ ਜਾਂਦੀ। ਉਹ ਦੱਸਦਾ ਹੈ ਕਿ ਮੈਂ ਅਰਦਾਸ ਕਰਕੇ ਘਰ ਨੂੰ ਚਲਿਆ ਗਿਆ। ਦੂਸਰੇ ਦਿਨ ਮੇਰਾ ਇੱਕ ਦੋਸਤ ਜੋ ਕਿ ਬਹੁਤ ਸਮਾਂ ਪਹਿਲਾਂ ਵਿਦੇਸ਼ ਵਿੱਚ ਗਿਆ ਹੋਇਆ ਸੀ, ਉਸ ਨੂੰ ਮੇਰਾ ਨੰਬਰ ਯਾਦ ਸੀ। ਉਸਨੇ ਮੈਨੂੰ ਫੋਨ ਕੀਤਾ ਕਿ ਭਾਈ ਜੀ ਕੀ ਹਾਲ ਚਾਲ ਹੈ? ਮੈਂ ਕਿਹਾ ਸਭ ਠੀਕ ਠਾਕ। ਕਹਿੰਦਾ ਕਿ ਘਰ ਵਾਲੀ ਤੇਰੀ ਕਿਵੇਂ, ਤੇਰੇ ਬੱਚੇ ਸਭ ਠੀਕ ਠਾਕ ਹਨ? ਫਿਰ ਉਸਨੇ ਕਿਹਾ ਕਿ ਤੂੰ ਇੱਦਾਂ ਕਰ, ਮੈਨੂੰ ਪਤਾ ਲੱਗਾ ਕਿ ਤੇਰਾ ਅਜੇ ਘਰ ਨਹੀਂ ਬਣਿਆ, ਕੱਚਾ ਹੈ, ਤੈਨੂੰ ਤੇਰੇ ਭੈਣ ਭਰਾਵਾਂ ਨੇ, ਮਾਤਾ ਪਿਤਾ ਨੇ, ਸਾਰਿਆਂ ਨੇ ਛੱਡ ਦਿੱਤਾ। ਕਹਿੰਦਾ ਕਿ ਮੈਂ ਉਹਨੂੰ ਦੱਸਿਆ, ਭਰਾਵਾ ਇੱਕ ਕਮਰਾ, ਉਹਦੇ ਉੱਪਰ ਵੀ ਬਾਲਿਆਂ ਦੀ ਛੱਤ ਹੈ। ਉਸਨੇ ਕਿਹਾ ਅਸੀਂ ਵੱਡੀਆਂ ਵੱਡੀਆਂ ਕੋਠੀਆਂ ਵਿੱਚ ਘੁੰਮਦੇ ਹਾਂ, ਵੱਡੀਆਂ ਵੱਡੀਆਂ ਗੱਡੀਆਂ, ਵੱਡੀਆਂ ਵੱਡੀਆਂ ਘਰਾਂ ਦੇ ਵਿੱਚ ਰਹਿੰਦੇ ਹਾਂ। ਤੂੰ ਮੈਨੂੰ ਆਪਣਾ ਅਕਾਊਂਟ ਨੰਬਰ ਸੈਂਡ ਕਰ ਦੇ, ਅਸੀਂ ਤੈਨੂੰ ਮਾਇਆ ਭੇਜੀਏ ਤੇ ਤੂੰ ਵਧੀਆ ਘਰ ਬਣਾ ਲਵੀਂ। ਕਹਿੰਦਾ ਕਿ ਰਹਿਣ ਦਿਓ, ਕੋਈ ਗੱਲ ਨਹੀਂ। ਮੇਰਾ ਦੋਸਤ ਕਹਿੰਦਾ ਅਸੀਂ ਤੇਰਾ ਘਰ ਬਣਵਾਵਾਂਗੇ। ਫਿਰ ਇੱਦਾਂ ਹੀ ਹੋਇਆ, ਜਦੋਂ ਅਕਾਊਂਟ ਨੰਬਰ ਭੇਜਿਆ, ਉਸਦੇ ਦੋਸਤਾਂ ਨੇ ਇਕੱਠੇ ਹੋ ਕੇ ਮਾਇਆ ਇਕੱਠੀ ਕੀਤੀ, ਉਸ ਗਰੀਬ ਪਰਿਵਾਰ ਨੂੰ ਭੇਜ ਦਿੱਤੀ। ਧੰਨ ਧੰਨ baba Deep Singh Ji ਦੀ ਮਿਹਰ ਸਦਕਾ ਉਹ ਨੌਜਵਾਨ ਆਖਦਾ ਹੈ ਕਿ ਮੇਰਾ ਘਰ ਬਹੁਤ ਸੋਹਣਾ ਬਣ ਗਿਆ। ਉਹਨਾਂ ਦੇ ਘਰ ਪੱਥਰ ਤੱਕ ਦਾ ਸਾਰਾ ਕੰਮ ਕਰਵਾ ਦਿੱਤਾ, ਮੇਰੇ ਕੱਚੇ ਘਰ ਦੀ ਚਿੰਤਾ ਹੀ ਖਤਮ ਹੋ ਗਈ। ਵਾਹਿਗੁਰੂ ਦੀ ਕਿਰਪਾ ਦੇ ਨਾਲ ਉਸਦੇ ਬੱਚੇ ਵੀ ਵਧੀਆ ਪੜ੍ਹ ਲਿਖ ਗਏ, ਕਿਉਂਕਿ ਬੱਚਿਆਂ ਨੇ ਗਰੀਬੀ ਵੇਖੀ ਹੋਈ ਸੀ।
ਆਪਣੇ ਪਿਤਾ ਦੀ ਮਿਹਨਤ ਵੇਖੀ ਸੀ ਤੇ ਘਰ ਵੀ ਪੱਕਾ ਬਣ ਗਿਆ। ਤੇ ਦੱਸਦਾ ਹੈ ਕਿ ਜਿਹੜੇ ਮੇਰੇ ਗਵਾਂਢੀ ਤੇ ਰਿਸ਼ਤੇਦਾਰ ਭੈਣ ਭਰਾ ਜਿਹੜੇ ਮੈਨੂੰ ਗੱਲਾਂ ਕਰਦੇ ਸਨ ਕਿ ਵੇਖਾਂਗੇ ਤੈਨੂੰ ਰੋਟੀ ਕੌਣ ਦਊਗਾ, ਅੱਜ ਸ੍ਰੀ ਗੁਰੂ ਰਾਮਦਾਸ ਜੀ ਤੇ baba Deep Singh Ji ਦੀ ਕਿਰਪਾ ਸਦਕਾ ਉਹ ਗੱਲਾਂ ਕਰਨ ਵਾਲੇ ਲੋਕ ਕਈ ਵਾਰ ਮੇਰੇ ਘਰੋਂ ਰੋਟੀ ਖਾ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਵੀ ਉਹਨਾਂ ਦੇ ਬੱਚਿਆਂ ਨੇ ਧੱਕਾ ਦੇ ਦਿੱਤਾ ਹੈ। ਇਸ ਲਈ ਸਾਧ ਸੰਗਤ ਜੀ, ਗੁਰੂ ਦੀ ਬਖਸ਼ਿਸ਼ ਹੋਣ ਲੱਗਿਆਂ ਕਦੇ ਦੇਰ ਨਹੀਂ ਲੱਗਦੀ ਕਿ ਕਦੋਂ ਕਿਰਪਾ ਹੋ ਜਾਵੇ। ਸੱਚੇ ਪਾਤਸ਼ਾਹ ਜੀ ਕਦੋਂ ਤੁਹਾਡੀ ਅਰਦਾਸਾਂ ਬੇਨਤੀਆਂ ਨੂੰ ਪ੍ਰਵਾਨ ਕਰ ਲੈਂਦੇ ਹਨ। ਪਰ ਉਹ ਨੌਜਵਾਨ ਕਹਿੰਦਾ ਕਿ ਮੈਂ ਗੁਰੂ ਦਾ ਲੜ ਨਹੀਂ ਛੱਡਿਆ। ਜਦੋਂ ਅਸੀਂ ਦੋਵਾਂ ਜੀਆਂ ਨੇ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਣਾ, ਫਿਰ ਸ਼ਹੀਦਾਂ ਸਾਹਿਬ ਚਲੇ ਜਾਣਾ। ਇਸ ਤਰ੍ਹਾਂ ਦੇ ਪਰਿਵਾਰ ਦੇ ਘਰ ਦੇ ਜੀਅ ਸਾਡੇ ਸਾਰੇ ਹੀ ਪਰਮਾਤਮਾ ਨਾਲ ਜੁੜੇ ਹੋਏ ਸਨ। ਸਾਡੇ ਬੱਚੇ ਕਮਾਉਂਦੇ ਤੇ ਅਸੀਂ ਹੁਣ ਬੈਠ ਕੇ ਖਾਂਦੇ ਹਾਂ। ਪਰਮਾਤਮਾ ਦੇ ਲੜ ਲੱਗੇ ਹੋਏ ਹਾਂ, ਬਸ ਇਹੀ ਤਾਂ ਬੰਦੇ ਨੂੰ ਜ਼ਿੰਦਗੀ ਵਿੱਚ ਚਾਹੀਦਾ। ਸਾਡੇ ਉੱਪਰ ਪਰਮਾਤਮਾ ਦੀ ਬਹੁਤ ਕਿਰਪਾ ਹੈ ਤੇ ਅਸੀਂ ਹਰ ਸਾਹ ਦੇ ਨਾਲ ਪਰਮਾਤਮਾ ਦਾ, ਧੰਨ ਧੰਨ baba Deep Singh Ji ਦਾ ਸ਼ੁਕਰਾਨਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।